ਦਲਜੀਤ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਆਪਣੀ ਝੋਟੀ ਕਿਹੜੇ ਸੂਏ ਲਈ ਗੱਭਣ ਆਗਾ?
ਇਹ ਤੀਜੇ ਵਾਰੇ ਗੱਭਣ, ਦੂਜਾ ਸੂਆ ਸੂਈ ਜੇ।
ਤੋਕੜ ਗੱਭ, ਚੈੱਕ ਪਾਸ ਹਨਾ?
ਹਾਂਜੀ ਹਾਂਜੀ।
ਕਿੰਨੇ ਚਿਰ ਦੀ ਹੈ ਵੀਰੇ?
ਇਹ ਬਾਈ ਜੀ 3 ਮਹੀਨੇ ਦੀ ਗੱਭਣ ਜੀ।
3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੋ ਗਈ। ਤੇ ਦੁੱਧ ਕਿੰਨਾ ਵੀਰੇ?
ਦੁੱਧ ਵੀ ਜੀ ਇੱਥੇ 9 ਕਿਲੋ।
9 ਕਿਲੋ ਦੁੱਧ ਆ।
ਹਾਂਜੀ।
ਠੀਕ ਆ। ਲਓ ਵੀ ਸੱਜਣੋ, ਸ਼ਾਰਟ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਿਉਂਕਿ ਵੀਡੀਓ ਜਿਹੜੀ ਆ ਇਹ ਕਵਰ ਕਰ ਲਈ ਆ ਭਰਾ ਦਲਜੀਤ ਕੋਲੋਂ। ਤੇ ਇਹ ਮੈਂਹ ਦੇ ਕੋਲੇ ਮੂੜਾ ਵਾ, 11 ਕਿਲੋ ਦੁੱਧ ਤਿਆਰ ਆ ਸੱਜਣੋ, ਰੇਟ ਵਾਜਬ ਆ। ਤੋਕੜ ਗੱਭ ਝੋਟੀ, 3 ਮਹੀਨਿਆਂ ਦੀ ਚੈੱਕ ਪਾਸ ਤੇ ਇੱਕ ਆ ਕੱਟੀ ਵੀਰ ਹਰਾਂ ਨੇ ਮੰਨ ਲਓ ਵੀ ਉੱਥੇ ਅਵੱਲਾ ਮੰਡੀ ਲੱਗਦੀ ਜਿਹੜੀ, ਉੱਥੋਂ ਛੁਡਾ ਕੇ ਲਿਆਂਦੀ ਆ। ਤੇ ਤੋਕੜ ਗਾਂ ਸੱਜਣੋ, ਕਰੋ ਚੈੱਕ, 9 ਕਿਲੋ ਦੁੱਧ ਆ, 25,000 ਦੀ ਵੀਰ ਕਹਿੰਦਾ ਵੀ ਦੇ ਦਿਆਂਗੇ, ਬਾਕੀ ਮੌਕੇ ਤੇ ਮਾਣ ਤਾਣ ਕਰ ਦਿਆਂਗੇ। ਚੰਗੀ ਟੌਪ ਦੀ ਇਹ ਵੀ, ਸਾਰੇ ਪਸ਼ੂ ਬਾਈ ਦੇ ਕੋਲੇ ਸਾਫ ਸੁਥਰੇ ਆ ਤੇ ਕਰਕੇ ਤਸੱਲੀ ਖਰੀਦਦਾਰੀ ਕਰਿਓ। ਧੰਨਵਾਦ ਸਾਰੇ।